ਘਰ ਵਿੱਚ ਆਂਦੇ ਨੇ, 13-13 ਤੋਲੀ ਜਾਂਦੇ ਨੇ। ਕਦੇ ਦਇਆ ਦੇ ਘਰ ਵਿੱਚ ਆ ਕੇ ਗਾਵਾਂ ਚਾਰੀ ਜਾ ਰਹੇ ਨੇ। ਇੱਕ ਮਹਾਰਾਜ ਦੀ ਖੇਡ ਸੀ ਗੁਰਮੁਖੋ। ਦੁਨੀਆ ਨੂੰ ਤਾਰਦੇ ਤਾਰਦੇ ਐਮਨਾਬਾਦ ਪਹੁੰਚਦੇ ਨੇ ਤੇ ਉੱਥੇ ਜਾ ਕੇ ਗੁਰਮੁਖੋ ਬਲੀ ਕੰਧਾਰੀ ਦਾ ਉਧਾਰ ਕਰਦੇ ਨੇ। ਇਹ ਗੁਰੂ ਨਾਨਕ ਪਾਤਸ਼ਾਹ ਦੀ ਖੇਡ ਸੀ। ਪਿਤਾ ਦਿੰਦਾ 20 ਰੁਪਏ, ਲੈ ਪੁੱਤਰਾ, ਖਰਾ ਸੌਦਾ ਲੈ ਕੇ ਆਈਂ, ਸੱਚਾ ਸੌਦਾ। ਚੰਗਾ ਪਿਤਾ ਜੀ, ਸਾਰਾ ਖਰਾ ਸੌਦਾ ਕਰਕੇ ਆਵਾਂਗਾ, ਸੱਚਾ ਸੌਦਾ ਖਰੀਦ ਕੇ ਲੈ ਕੇ ਆਵਾਂਗਾ। ਤੇ ਗੁਰਮੁਖੋ, ਅੱਜ ਦਿਆਲਤਾ ਦੇ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ ਤੇ ਪਿਤਾ ਨੇ 20 ਰੁਪਏ ਦਿੱਤੇ ਤੇ ਜਾ ਕੇ ਗੁਰਮੁਖੋ ਸਾਧੂਆਂ ਨੂੰ ਲੰਗਰ ਛਕਾਇਆ ਏ। ਇਹ ਮਹਾਰਾਜ ਦੀ ਖੇਡ ਸੀ। ਤੇ ਉਦੋਂ ਦੇ 20 ਰੁਪਏ ਇੱਕ ਸਾਧੂਆਂ ਨੂੰ ਭੋਜਨ ਛਕਾਣਾ ਛੋਟੀ ਖੇਡ ਨਹੀਂ। ਇਹ ਗੁਰਮੁਖੋ ਸੱਚੇ ਪਾਤਸ਼ਾਹ ਨੇ ਆਪ ਸਾਨੂੰ ਜਾਂਚਾਂ ਸਿਖਾਈਆਂ ਨੇ ਕਿ ਸਿੱਖਾ, ਸਿੱਖਾ, ਕਦੇ ਵੀ ਕੌਮ ਤੇ ਭੀੜ ਪੈ ਜਾਵੇ, ਕੋਈ ਤੇਰੇ ਅੱਗੇ ਸਾਹਮਣੇ ਭੁੱਖਾ ਪ੍ਰਸ਼ਾਦੇ ਤੋਂ ਬਿਨਾਂ ਬੈਠਿਆ, ਤੇਰੇ ਸਾਹਮਣੇ ਆ, ਪ੍ਰਸ਼ਾਦੇ ਤੋਂ ਭੁੱਖਾ ਬੈਠਿਆ, ਪਿੱਛੇ ਨਾ ਹਟੀਂ। ਭਾਵੇਂ ਤੇਰੇ ਲਵੇ 20 ਰੁਪਏ ਹੋਣ, ਭਾਵੇਂ ਤੇਰੇ ਕੋਲ 20 ਲੱਖ ਹੋਵੇ, ਕੋਈ ਵੀ ਤੇਰੇ ਸਾਹਮਣੇ ਭੁੱਖਾ ਤੈਨੂੰ ਮਿਲ ਰਿਹਾ, ਤੇਰੇ ਅੱਗੇ ਹੱਥ ਅੱਡ ਰਿਹਾ, ਮੈਂ ਭੁੱਖਾ, ਮੈਨੂੰ ਰੋਟੀ ਚਾਹੀਦੀ ਆ, ਮੈਂ ਨੰਗਾ, ਮੈਨੂੰ ਕੱਪੜੇ ਚਾਹੀਦੇ ਨੇ। ਮਹਾਰਾਜ ਨੇ ਉਦੋਂ 20 ਰੁਪਈਆਂ ਦਾ ਲੰਗਰ ਲਾ ਕੇ ਸਾਨੂੰ ਇਹ ਜਾਂਚ ਸਿਖਾਈ ਸੀ, ਸਿੱਖਾ, ਰਹਿੰਦੀ ਦੁਨੀਆ ਤੱਕ ਲੰਗਰ ਲਾਉਂਦਾ ਪਿੱਛੇ ਨਾ ਹਟੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਿੱਛੇ ਨਾ ਹਟੀਂ। ਤੇ ਗੁਰਮੁਖੋ, ਗੁਰੂ ਨਾਨਕ ਪਾਤਸ਼ਾਹ ਦਾ 20 ਰੁਪਈਆਂ ਦਾ ਉਦੋਂ ਦਾ ਲੰਗਰ ਲੱਗਿਆ, ਅੱਜ ਤੱਕ ਚੱਲ ਰਿਹਾ ਨਾ, ਤੇ ਰਹਿੰਦੀ ਦੁਨੀਆ ਤੱਕ ਚੱਲੇਗਾ। ਹੁਣ ਉਹ ਦਿਆਲਤਾ ਦੇ ਘਰ ਹੀ ਆਏ ਨਾ, ਉਦੋਂ 20 ਰੁਪਏ ਤੇ ਹੋ ਸਕਦਾ ਉਦੋਂ ਦੇ 20 ਲੱਖ ਹੋਣ, ਪਰ ਉਹਨਾਂ ਨੇ ਖੇਡ ਐਸੀ ਰਚੀ ਕਿ ਸਾਨੂੰ ਸਦਾ ਲਈ ਸਿੱਖ ਨੂੰ ਸੇਵਾ ਦੇ ਨਾਲ ਜੋੜ ਕੇ, ਸਾਧ ਸੰਗਤ ਜੀ, ਸੇਵਾ ਦੇ ਨਾਲ ਜੋੜ ਕੇ ਮਹਾਰਾਜ ਨੇ ਭੁੱਖੇ ਭਾਣਿਆਂ ਨੂੰ ਲੰਗਰ ਛਕਾਉਣ ਦਾ ਵੀ ਇੱਕ ਬਲ ਬਖਸ਼ਿਸ਼ ਕੀਤਾ। ਪਿੱਛੇ ਨਾ ਹਟੀਂ। ਤੇ ਹੁਣ ਅੱਗੇ ਆਓ, ਇੱਥੇ ਦੁਨੀਆ ਵਿੱਚ ਆਏ ਨੇ ਭੂਮੀਆ ਚੋਰ। ਭੂਮੀਆ ਚੋਰ ਕਿੱਡਾ ਚੋਰ ਸੀ ਪਿਆਰਿਓ?
ਸੱਚੇ ਪਾਤਸ਼ਾਹ ਨੇ ਭੂਮੀਏ ਚੋਰ ਦਾ ਉਧਾਰ ਕੀਤਾ, ਸੱਜਣ ਠੱਗ ਵਰਗਿਆਂ ਨੂੰ ਤਾਰਿਆ, ਬਲੀ ਕੰਧਾਰੀ ਵਰਗੇ ਮਹਾਰਾਜ ਤੇ ਪੱਥਰ ਰੋੜਨ ਵਾਲੇ। ਮਹਾਰਾਜ ਨੇ ਐਸਾ ਗੁਰੂ ਨਾਨਕ ਪਾਤਸ਼ਾਹ ਨਿਮਰਤਾ ਦਾ ਤੀਰ ਮਾਰਦੇ ਸਨ। ਅਗਲਾ ਨਾ ਹੁੰਦਾ ਤੇ ਪੱਥਰ ਸੀ, ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਐਸਾ ਗਿਆਨ ਦਾ ਤੀਰ ਮਾਰਦੇ ਸੀ, ਪੱਥਰ ਹੁੰਦਾ ਸੀ, ਇੱਕਦਮ ਮੋਮ ਬਣ ਜਾਂਦਾ ਸੀ। ਆਖੋ ਸਤਨਾਮ ਇੱਕਦਮ ਮੋਮ ਬਣ ਜਾਣਾ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ, ਹੁਣ ਇੱਕ ਪਾਸੇ ਲਾਲੋ ਤਰਖਾਣ, ਇੱਕ ਪਾਸੇ ਮਾਲਕ ਭਾਗੋ ਆ। ਤੇ ਗੁਰਮੁਖੋ ਮਾਲਕ ਭਾਗੋ ਜਿਹੜਾ, ਇਹ ਆਪਾਂ ਨੇ ਕਈ ਵਾਰ ਸੁਣਿਆ ਹੋਣਾ, ਹਰ ਸਾਲ ਹੀ ਸੁਣ ਰਹੇ ਆ ਵੀ ਮਾਲਕ ਭਾਗੋ ਨੇ ਲੰਗਰ ਲਾਂਦਾ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਲਾਲੋ ਤਰਖਾਣ ਦੇ ਘਰ ਰਹਿੰਦੇ, ਕਾਫੀ ਦਿਨ ਰਹੇ ਸਨ। ਤੇ ਲਾਲੋ ਤਰਖਾਣ ਦੇ ਬਾਜਰੇ ਦੀ ਰੋਟੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਦੁੱਧ ਕੱਢ ਕੇ ਵਿਖਾਇਆ। ਤੇ ਪਿਆਰਿਓ, ਜਿਹੜਾ ਇਨਸਾਨ ਅੱਜ ਵੀ ਇਹ ਦੁਨੀਆ ਵਿੱਚ ਵਿਚਰਦਾ ਵਿਚਰਦਾ ਸੱਚ ਤੇ ਚੱਲ ਰਿਹਾ, ਜਿਹੜਾ ਦਸਾਂ ਨੋਹਾਂ ਦੀ ਕਿਰਤ ਕਰ ਰਿਹਾ, ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੇ ਬੱਚੇ ਪਾਲ ਰਿਹਾ, ਆਪਣਾ ਘਰ ਪਾਲ ਰਿਹਾ, ਆਪਣਾ ਘਰ ਸਾਂਭ ਰਿਹਾ, ਤੇ ਅੱਜ ਵੀ ਉਹਦੇ ਪ੍ਰਸ਼ਾਦੇ ਵਿੱਚੋਂ ਗੁਰਮੁਖੋ ਦੁੱਧ ਦੀਆਂ ਧਾਰਾਂ ਨਿਕਲ ਰਹੀਆਂ ਨੇ। ਪਰ ਲੋੜ ਆ ਸੱਚ ਦੀ। ਤੇ ਸਾਧ ਸੰਗਤ, ਲਾਲੋ ਤਰਖਾਣ ਇੱਕ ਕਿਰਤੀ ਸਿੱਖ ਸੀ, ਕਿਰਤ ਕਰਦਾ ਸੀ। ਮਹਾਰਾਜ ਜਿਹੜਾ ਕਿਰਤ ਕਰਦਾ ਸੀ ਨਾ, ਉਹਦੇ ਘਰ ਜ਼ਿਆਦਾ ਦਿਨ ਰਹਿੰਦੇ ਸਨ। ਹੁਣ ਸ਼ਹਿਰ ਵਿੱਚ ਕਿੰਨੇ ਲੋਕ ਰਹਿੰਦੇ ਸੀ ਬਈ? ਬਹੁਤ ਵੱਡਾ ਸ਼ਹਿਰ ਸੀ, ਪਰ ਗੁਰੂ ਨਾਨਕ ਪਾਤਸ਼ਾਹ ਲਾਲੋ ਦੇ ਘਰ ਕਿਉਂ ਗਏ? ਕਿਉਂਕਿ ਮਹਾਰਾਜ ਵੇਖਦੇ ਸਨ ਕਿ ਸੱਚਾ ਸਿੱਖ ਕਿਹੜਾ ਹੈ। ਫਿਰ ਸੱਚਾ ਸਿੱਖ ਗੁਰੂ ਨਾਨਕ ਪਾਤਸ਼ਾਹ ਨੇ ਲਾਲੋ ਨੂੰ ਵੇਖਿਆ, ਫਿਰ ਲਾਲੋ ਦੇ ਵਿੱਚ ਦੀ ਮਾਲਕ ਭਾਗੋ ਦਾ ਉਧਾਰ ਕੀਤਾ। ਸਿੱਧਮ ਸਿੱਧਾ ਨਹੀਂ ਕੀਤਾ। ਜੇ ਹੁਣ ਸਿੱਧਮ ਸਿੱਧਾ ਜਾਂਦੇ, ਮਹਾਰਾਜ ਮਾਲਕ ਭਾਗੋ ਕੋਲ ਜਾਂਦੇ ਵੀ ਜਾ ਕੇ ਕਹਿ ਦਿੰਦੇ, ਓਏ ਤੂੰ ਤੇ ਖੂਨ ਚੂਸਾਂ, ਲੋਕਾਂ ਦਾ ਖੂਨ ਚੂਸ ਰਿਹਾ, ਐਦਾਂ ਗੱਲ ਬਣਨੀ ਨਹੀਂ ਸੀ। ਮਹਾਰਾਜ ਆਪ ਖੁਦ ਭਗਵਾਨ ਸੀ। ਉਹਨਾਂ ਨੇ ਜਿਨ੍ਹਾਂ ਨੂੰ ਤਾਰਿਆ, ਜਿਨ੍ਹਾਂ ਤੇ ਰਹਿਮਤ ਕੀਤੀ ਹੈ, ਤਰੀਕਾ ਵਰਤਿਆ, ਐਸੇ ਤਰੀਕੇ ਨਾਲ ਤਾਰਿਆ, ਅਗਲੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਤੇ ਡਾਂਗ ਵੀ ਵੱਜਦੀ ਤੀ, ਜਿਵੇਂ ਕਹਿੰਦੇ ਆ ਨਾ, ਡਾਂਗ ਵੀ ਮਾਰੀ। ਤੇ ਸਾਧ ਸੰਗਤ, ਕਿੰਨੇ ਜੇ ਸੱਤ ਵੀ ਸਾਧ ਸੰਗਤ, ਸੋਟਾ ਵੀ ਏਦਾਂ ਉਹ ਕਹਾਵਤ ਹੈ। ਤੇ ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਐਸਾ ਤੀਰ ਮਾਰਦੇ ਸਨ ਅਗਲੇ ਦੇ। ਤੇ ਹੁਣ ਜਦੋਂ ਮਾਲਕ ਭਾਗੋ ਨੇ ਮਾਲ ਪੂੜੀਆਂ ਦਾ ਲੰਗਰ ਲਾਇਆ, ਤੇ ਉਹ ਤੇ ਹਰ ਸਾਲ ਹੀ ਲਾਂਦਾ ਸੀ, ਪਰ ਲਾਂਦਾ ਕਿਵੇਂ ਤੀ? ਲੋਕਾਂ ਨੂੰ ਦੁਖੀ ਕਰਕੇ। ਲੋਕਾਂ ਨੂੰ ਦੁਖੀ ਕਰਨਾ, ਪਹਿਲਾਂ ਉਹਨਾਂ ਨਾਲ ਠੱਗੀਆਂ ਮਾਰਨੀਆਂ ਤੇ ਉਹਨਾਂ ਨੂੰ ਪਰੇਸ਼ਾਨ ਕਰਨਾ, ਬਾਅਦ ਵਿੱਚ ਆਪਣੀ ਸੋਭਾ ਵਾਸਤੇ ਲੰਗਰ ਲਾਵੇ। ਹੁਣ ਜਿਹੜੇ ਆਪਾਂ ਸਾਂ, ਉਦੋਂ ਦੇ ਆਪਾਂ ਸੀ ਜਿਹੜੇ, ਆਪਾਂ ਗਰੀਬ ਸੀ। ਇੱਕ ਤੇ ਸਾਨੂੰ ਮਨ ਵੱਲੋਂ ਵੀ ਗਰੀਬ ਰੱਖਿਆ ਸੀ ਤੇ ਧਨ ਵੱਲੋਂ ਵੀ ਗਰੀਬ ਰੱਖਿਆ ਗਿਆ ਸੀ, ਕਿਉਂਕਿ ਸਰੀਰ ਕਰਕੇ ਸਾਡੇ ਕੋਲ ਮਾਇਆ ਜ਼ਿਆਦੀ ਨਹੀਂ ਸੀ, ਮਨ ਕਰਕੇ ਸਾਡੇ ਕੋਲ ਗਿਆਨ ਨਹੀਂ ਸੀ, ਤੇ ਸਾਨੂੰ ਦੋਨੇ ਪਾਸੋਂ ਗਰੀਬ ਰੱਖਿਆ ਗਿਆ। ਇੰਨੀ ਨੌਲੇਜ ਨਹੀਂ ਤੀ, ਜੋ ਅਗਲਾ ਕਹਿੰਦਾ ਸੀ ਉਹ ਮੰਨਣਾ ਪੈਂਦਾ ਸੀ। ਅੱਜ ਤੇ ਗੁਰਮੁਖੋ ਆਪਾਂ ਤਰੱਕੀ ਤੇ ਆਂ, ਅੱਜ ਜਿਹੜਾ ਕੋਈ ਗਲਤ ਕੰਮ ਕਰ ਰਿਹਾ, ਕੱਲਾ ਕੱਲਾ ਬੰਦਾ ਸਵਾਲ ਕਰ ਰਿਹਾ ਵੀ ਇਹ ਤੇਰੇ ਵਾਸਤੇ ਗਲਤ ਹੈ। ਪਰ ਉਦੋਂ ਦਾ ਜਿਹੜਾ ਸਮਾਂ ਸੀ ਨਾ, ਉਦੋਂ ਸਾਨੂੰ ਪਾਗਲ ਬਣਾ ਕੇ ਰੱਖਿਆ ਜਾਂਦਾ ਸੀ। ਹੁਣ ਜਿਹੜਾ ਮਾਲਕ ਭਾਗੋ ਲੰਗਰ ਲਾਂਦਾ, ਨਾਲੇ ਤੇ ਲੋਕਾਂ ਨਾਲ ਠੱਗੀਆਂ ਕਰਦਾ, ਨਾਲੇ ਸਾਲ ਬਾਅਦ ਲੰਗਰ ਲਾਂਦਾ, ਲੰਗਰ ਲਾ ਕੇ ਫਿਰ ਸ਼ਹਿਰ ਵਿੱਚ ਢੰਡੋਰਾ ਫਰਵਾਂਦਾ ਵੀ ਸਾਰੇ ਜਾਣੇ ਮੇਰੇ ਲੰਗਰ ਛਕ ਕੇ ਜਾਇਓ। ਹੁਣ ਅਗਲੇ ਡਰਦੇ ਮਾਰੇ ਉਹਦੇ ਘਰ ਦਾ ਲੰਗਰ ਛਕਦੇ ਸੀ। ਸ਼ਹਿਰ ਵਿੱਚ ਕੋਈ ਸਾਧੂ, ਕੋਈ ਫਕੀਰ, ਕੋਈ ਸੰਤ, ਕੋਈ ਆਮ ਲੋਕ, ਕੋਈ ਏਦਾਂ ਦਾ ਘਰ ਨਹੀਂ ਹੁੰਦਾ ਸੀ ਜਿਹੜਾ ਮਾਲਕ ਭਾਗੋ ਦੇ ਲੰਗਰ ਵਿੱਚ ਜਾ ਕੇ ਲੰਗਰ ਨਾ ਛਕੇ। ਡਰ ਸੀ ਗੁਰਮੁਖੋ, ਸਾਨੂੰ ਡਰ ਦਿੱਤਾ ਜਾਂਦਾ ਸੀ। ਤੇ ਹੁਣ ਉਹ ਦਿਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਲਾਲੋ ਤਰਖਾਣ ਦੇ ਘਰ ਗਏ ਸਨ। ਤੇ ਉਹ ਦਿਨਾਂ ਵਿੱਚ ਲਾਲੋ ਤਰਖਾਣ ਦੇ ਘਰ ਗਏ, ਢੰਡੋਰਾ ਫਰਵਾ ਦਿੱਤਾ, ਕਹਿੰਦੇ ਜੀ ਮਾਲਕ ਭਾਗੋ ਨੇ ਲੰਗਰ ਲਾਇਆ, ਸਭ ਆ ਕੇ ਛਕਣ। ਤੇ ਹੁਣ ਗੁਰੂ ਨਾਨਕ ਪਾਤਸ਼ਾਹ ਨੇ ਸੋਚਿਆ, ਹੁਣ ਆ ਗਿਆ ਸਮਾਂ, ਹੁਣ ਆ ਗਿਆ ਸਮਾਂ, ਆ ਸਮੇਂ ਨਾਲ ਉਹ ਤਰੇਗਾ। ਗੁਰੂ ਨਾਨਕ ਪਾਤਸ਼ਾਹ ਨੇ ਜਿਹਨੂੰ ਤਾਰਿਆ ਗੁਰਮੁਖੋ, ਕਿਸੇ ਨੂੰ ਤੇ ਬਚਨ ਕਰ ਰਹੇ ਨੇ, ਕਹਿੰਦੇ ਭੂਮੀਆ ਚੋਰ ਕਹਿੰਦਾ ਮੈਂ ਚੋਰੀ ਕਰਨੀ ਨਹੀਂ ਛੱਡਦਾ। ਮਹਾਰਾਜ ਕਹਿੰਦੇ ਕਰ ਲੈ, ਕੋਈ ਨਹੀਂ। ਮਹਾਰਾਜ ਨੂੰ ਪਤਾ ਸੀ ਕਿ ਇਹਦੀ ਚੋਰੀ ਦੇ ਵਿੱਚ ਹੀ ਗਿਆਨ ਆਏਗਾ ਇੱਕ ਦਿਨ।